ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਅਸੀਂ ਤੁਹਾਡੇ ਵਾਸਤੇ ਬਹੁਤ ਸੋਹਣੀ ਜਿਹੀ ਕਲੈਕਸ਼ਨ ਲੈ ਕੇ ਆਏ ਹਾਂ, ਸੂਟ ਲੈ ਕੇ ਆਏ ਜੀ। ਮਿਕਸ ਜੇ ਸੂਟ ਹੋਣਗੇ ਤੇ ਪਾਰਟੀ ਵੀਅਰ ਸੂਟ ਹੋਣਗੇ ਤੇ ਕਾਫੀ ਘੱਟ ਪ੍ਰਾਈਸ 'ਚ ਅਸੀਂ ਤੁਹਾਨੂੰ ਅੱਜ ਦੀ ਵੀਡੀਓ ਵਾਲੇ ਸੂਟ ਦੇਣੇ ਆ। ਇਹਨਾਂ ਦੇ ਵਿੱਚ ਤੁਹਾਨੂੰ ਔਰਗੈਂਜ਼ਾ ਦਾ ਸਟੱਫ ਹੋਏਗਾ ਜੀ ਤੇ ਬਰੋਕੇਟ ਦੇ ਸੂਟ ਹੋਣਗੇ, ਅਲੱਗ-ਅਲੱਗ ਜੇ ਸਟੱਫ ਹੋਣਗੇ ਤੇ ਬਹੁਤ ਪਿਆਰੀ ਜਿਹੀ ਕਲੈਕਸ਼ਨ ਆ। ਇਹ ਅਸੀਂ ਤੁਹਾਨੂੰ ਕਾਫੀ ਜ਼ਿਆਦਾ ਡਿਸਕਾਊਂਟ ਤੇ ਦੇ ਰਹੇ ਹਾਂ ਜਿਹੜੀ ਅੱਜ ਵਾਲੀ ਵੀਡੀਓ ਆ। ਕੁਛ ਇੱਕ ਤੁਹਾਨੂੰ ਇਹਦੇ ਵਿੱਚ ਬ੍ਰਾਂਡਡ ਸੂਟ ਵੀ ਮਿਲ ਜਾਣਗੇ ਜੀ ਤੇ ਕੁਛ ਇੱਕ ਜਿਹੜੇ ਅਸੀਂ ਤਿਆਰ ਕਰਵਾਏ ਹੋਏ ਆ ਉਹ ਸੂਟ ਵੀ ਮਿਲ ਜਾਣਗੇ। ਬੁਕਿੰਗ ਲਈ ਨੰਬਰ ਹੋਗਾ ਜੀ ਅੱਠ ਦੋ ਅੱਠ ਤਿੰਨ ਅੱਠ ਦੋ ਅੱਠ ਤਿੰਨ ਅੱਠ ਇੱਕ ਨੰਬਰ ਆ। ਜੋ ਵੀ ਸੂਟ ਅੱਜ ਦੀ ਵੀਡੀਓ 'ਚ ਪਸੰਦ ਆਇਆ, ਤੁਸੀਂ ਮੇਰੇ ਇਸ ਨੰਬਰ ਤੇ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਕਲੈਕਸ਼ਨ ਬਹੁਤ ਸੋਹਣੀ ਜਿਹੀ ਦੇਣੀ ਹੈ ਜੀ। ਫਰਸਟ ਸੂਟ ਦਿਖਾਉਂਦੇ ਆ, ਪਹਿਲਾਂ ਬਰੋਕੇਟ ਤੋਂ ਸ਼ੁਰੂ ਕਰਦੇ ਹਾਂ ਜੀ। ਜਿਹੜੀ ਸਟੱਫ ਹੈ ਸ਼ਿਮਰ ਤੇ ਰਹੇਗਾ, ਬਹੁਤ ਸੌਫਟ ਜਿਹਾ ਸਟੱਫ ਆ ਤੇ ਸਾਰਾ ਹੀ ਹਾਈਲਾਈਟ ਰਹੇਗਾ ਜੀ ਹੈਂਡ ਵਰਕ ਦੇ ਨਾਲ। ਰਾਮਟੈਕਸ ਬ੍ਰਾਂਡ ਦਾ ਸੂਟ ਆ। ਇਹ ਵੀ ਅਸੀਂ ਤੁਹਾਨੂੰ ਡਿਸਕਾਊਂਟ ਤੇ ਦੇ ਰਹੇ ਹਾਂ। ਬਰੋਕੇਟ ਦਾ ਰਹੇਗਾ ਜੀ ਇਹਦਾ ਜਿਹੜਾ ਸਟਾਈਲ ਆ ਤੇ ਸ਼ਿਮਰ ਦਾ ਰਹੇਗਾ ਸਟੱਫ ਸ਼ਰਟ ਦਾ, ਸਿਲਕ ਦੀ ਰਹੇਗੀ ਸਲਵਾਰ। ਬਹੁਤ ਸੋਹਣਾ ਜਿਹਾ ਤੇ ਬਹੁਤ ਸੌਫਟ ਜਿਹਾ ਇਹਦਾ ਸਟੱਫ ਆ, ਠੀਕ ਹੈ। ਤੇ ਬੈਕ ਸਾਈਡ ਤੁਹਾਨੂੰ ਇੱਦਾਂ ਪ੍ਰੋਪਰ ਸ਼ਿਮਰ ਤੇ ਹੀ ਮਿਲੇਗੀ ਤੇ ਜਿਹੜੀ ਸਲਵਾਰ ਹੈ ਜੀ ਉਹ ਸਿਲਕ ਤੇ ਮਿਲੇਗੀ, ਸਿਲਕ ਦੀ ਸਲਵਾਰ ਆ ਤੇ ਨਾਲ ਇਹਦੇ ਚਨੌਨ ਸ਼ਿਫੋਨ ਦਾ ਪ੍ਰਿੰਟਡ ਦੁਪੱਟਾ ਮਿਲੇਗਾ, ਫੋਰ ਸਾਈਡ ਲੇਸ ਵਰਕ ਦੇ ਨਾਲ ਫਿਨਿਸ਼ ਕੀਤਾ ਹੋਇਆ ਚਨੌਨ ਸ਼ਿਫੋਨ ਦਾ, ਠੀਕ ਹੈ। ਬਰੋਕੇਟ ਦੇ ਨਾਲ ਨਾਲ ਵੈਸੇ ਸਿਲਕ ਦੇ ਦੁਪੱਟੇ ਹੁੰਦੇ ਆ, ਬਟ ਇਹ ਇੱਦਾਂ ਕਿ ਹਰੇਕ ਏਜ ਵਾਸਤੇ ਆ ਤੇ ਥੋੜਾ ਡਿਫਰੈਂਟ ਸਟਾਈਲ ਆ। ਤਿੰਨ ਹਜ਼ਾਰ ਪ੍ਰਾਈਸ ਰਹੇਗਾ ਅੱਜ ਦੀ ਸਾਰੀ ਵੀਡੀਓ ਦਾ। ਸੇਮ ਦੇ ਵਿੱਚ ਇਹ ਕਲਰ ਆਪਸ਼ਨ ਆ, ਠੀਕ ਆ। ਇਹਦਾ ਹੈਗਾ ਜੀ ਥਰਡ ਕਲਰ, ਰਾਮਟੈਕਸ ਬ੍ਰਾਂਡ ਦਾ ਸੂਟ ਆ ਤੇ ਤਿੰਨ ਕਲਰ ਨੇ, ਤਿੰਨੋਂ ਹੀ ਕਲਰ ਬਹੁਤ ਸੋਹਣੇ ਆ। ਨੈਕਸਟ ਦੇ ਰਹੇ ਹਾਂ ਆਫ ਵਾਈਟ ਸ਼ੇਡ ਦੇ ਉੱਪਰ, ਬਹੁਤ ਪਿਆਰਾ ਪੀਸ ਆ ਜੀ। ਤਿੰਨ ਮੀਟਰ ਦੀ ਸ਼ਰਟ ਦੇ ਨਾਲ ਆ, ਜਿੰਨਾ ਮਰਜ਼ੀ ਘੇਰਾ ਬਣਾ ਲਓ, ਵਿਦਆਊਟ ਜੋੜ ਇਹਦੀਆਂ ਬਾਜੂ ਬਣਨਗੀਆਂ। ਬਹੁਤ ਪਿਆਰਾ ਜਿਹਾ ਪੀਸ ਆ, ਸਟੱਫ ਹੀ ਬਹੁਤ ਸੋਹਣਾ ਹੈ। ਔਰਗੈਂਜ਼ਾ ਤੇ ਰਹੇਗਾ ਜੀ ਇਸ ਦਾ ਸਟੱਫ ਹੈ ਜਿਹੜਾ ਸ਼ਰਟ ਦਾ ਤੇ ਸਾਰਾ ਹੀ ਹੈਂਡ ਵਰਕ ਦੇ ਨਾਲ ਇਹ ਹਾਈਲਾਈਟ ਆ, ਠੀਕ ਹੈ। ਇਹ ਵੀ ਤੁਹਾਨੂੰ ਆਰਟੈਕਸ ਦਾ ਸੂਟ ਮਿਲ ਜੇਗਾ ਤੇ ਬਾਜੂ ਅਲੱਗ ਤੋਂ ਦਿੱਤੀਆਂ ਹੋਈਆਂ। ਇਹ ਹੈਗਾ ਇਹਦਾ ਬੈਕ ਦਾ ਪੱਲਾ। ਸੂਟ ਦੀ ਪ੍ਰਿੰਟਿੰਗ ਹੀ ਬਹੁਤ ਪਿਆਰੀ ਲੱਗਦੀ ਆ। ਇਹ ਡਿਸਕਾਊਂਟ ਤੇ ਦੇ ਰਹੇ ਹਾਂ ਜੀ ਪੀਸ ਇਹ ਵਾਲਾ ਵੀ। ਇਹਦੇ ਨਾਲ ਤੁਹਾਨੂੰ ਪਿਓਰ ਮੁਡਾਲ ਦੀ ਸਲਵਾਰ ਮਿਲ ਜੇਗੀ ਤੇ ਜਿਹੜਾ ਦੁਪੱਟਾ ਜੀ ਉਹ ਵੀ ਮੁਡਾਲ ਤੇ ਹੀ ਰਹੇਗਾ।
ਲੰਮਾ ਚੌੜਾ ਜਿਹਾ ਦੁਪੱਟਾ ਰਹੇਗਾ ਸੂਟ ਦਾ, ਬਹੁਤ ਸੋਹਣੀ ਲੁੱਕ ਆ। ਤੇ ਸਿੰਗਲ ਹੀ ਪੀਸ ਆ, ਤਾਂ ਕਰਕੇ ਡਿਸਕਾਊਂਟ ਤੇ ਆ। ਅੱਜ ਦੀ ਵੀਡੀਓ ਤੁਹਾਨੂੰ ਕਾਫੀ ਸਾਰੇ ਸਿੰਗਲ ਪੀਸ ਮਿਲਣੇ ਵਾਲੇ ਆ ਤੇ ਜਿਹੜੇ ਡਿਸਕਾਊਂਟ ਤੇ ਹੋਣਗੇ ਜੀ। ਤਿੰਨ ਤਿੰਨ ਮੀਟਰ ਦੀਆਂ ਸ਼ਰਟਾਂ ਦੇ ਨਾਲ ਨੇ। ਇਹ ਵੀ ਤਿੰਨ ਮੀਟਰ ਦੀ ਸ਼ਰਟ ਦੇ ਨਾਲ ਬਲੈਕ ਕਲਰ ਦਾ ਔਰਗੈਂਜ਼ਾ ਦੇ ਸ਼ਰਟ ਹੈ ਜੀ ਇਸ ਦੀ ਵੀ। ਹੈਂਡ ਵਰਕ ਦੇ ਨਾਲ ਸਾਰਾ ਸੂਟ ਹਾਈਲਾਈਟ ਆ। ਬਾਜੂ ਇਸ ਦੀਆਂ ਵੀ ਤੁਹਾਨੂੰ ਅਲੱਗ ਤੋਂ ਮਿਲ ਜਾਣਗੀਆਂ, ਇਹ ਬਾਜੂ ਨੇ, ਠੀਕ ਹੈ। ਤੇ ਮਸਲੀਨ ਦੀ ਸਲਵਾਰ ਰਹੇਗੀ ਇਹਦੇ ਨਾਲ, ਦੁਪੱਟਾ ਔਰਗੈਂਜ਼ਾ ਦਾ ਰਹੇਗਾ ਜੀ। ਲੰਮਾ ਚੌੜਾ ਜਿਹਾ ਫੋਰ ਸਾਈਡ ਲੇਸ ਦੇ ਨਾਲ ਫਿਨਿਸ਼ ਕੀਤਾ ਹੋਇਆ। ਇਹ ਵੀ ਸਿੰਗਲ ਹੀ ਕਲਰ ਆ। ਇਹ ਸਾਰੇ ਸੂਟ ਦੇ ਵਿੱਚ ਸੇਮ ਕਲਰ ਦੇ ਨਾਲ ਵਰਕ ਕੀਤਾ ਹੋਇਆ, ਮਸ਼ੀਨੀ ਵਰਕ ਆ, ਬਹੁਤ ਬਰੀਕੀ ਕੰਮ ਕੀਤਾ ਹੋਇਆ ਜੀ। ਅਠੱਤੀ ਸੌ ਵਾਲਾ ਸੂਟ ਆ ਜਿਹੜਾ ਅਸੀਂ ਤੁਹਾਨੂੰ ਅੱਜ ਤਿੰਨ ਹਜ਼ਾਰ ਚ ਦੇਣਾ ਹੈ। ਬਹੁਤ ਪਿਆਰਾ ਪੀਸ ਆ। ਪਹਿਲਾਂ ਤਾਂ ਕਲਰ ਹੀ ਬਹੁਤ ਸੋਹਣਾ ਤੇ ਉੱਪਰੋਂ ਨੀਚੇ ਡਿਜੀਟਲ ਪ੍ਰਿੰਟਿੰਗ ਆ, ਸਾਰੀ ਹੈਂਡ ਵਰਕ ਦੇ ਨਾਲ ਹਾਈਲਾਈਟ ਆ। ਸਿਲਕ ਦੀ ਸਲਵਾਰ ਆ ਸੂਟ ਦੇ ਨਾਲ ਤੇ ਇਹਦੇ ਨਾਲ ਔਰਗੈਂਜ਼ਾ ਦੀ ਸ਼ਰਟ ਆ, ਔਰਗੈਂਜ਼ਾ ਦਾ ਹੀ ਦੁਪੱਟਾ ਜੀ। ਇਹ ਬਹੁਤ ਸੌਫਟ ਜੀ ਔਰਗੈਂਜ਼ਾ, ਬਿਲਕੁਲ ਸੌਫਟ ਆ। ਦੋਨਾਂ ਮੌਸਮਾਂ 'ਚ ਤੁਸੀਂ ਵੀਅਰ ਕਰ ਸਕਦੇ ਹੋ ਇਸ ਸੂਟ ਨੂੰ। ਇਹਦੇ ਵਿੱਚ ਸੈਕਿੰਡ ਕਲਰ ਤੁਹਾਨੂੰ ਬਲੈਕ ਮਿਲ ਜੇਗਾ, ਬਲੈਕ ਦੇ ਉੱਪਰ ਵੀ ਸੇਮ ਬਲੈਕ ਵਰਕ ਆ ਤੇ ਇਹ ਰਹੇਗਾ ਜੀ ਘੇਰਾ। ਤਿੰਨ ਹਜ਼ਾਰ ਪ੍ਰਾਈਸ ਦੇ ਵਿੱਚ ਨੇ ਇਹ ਵਾਲੇ ਸੂਟ ਨੇ ਜਿਹੜੇ ਰਾਮਟੈਕਸ ਦੇ ਈਜ਼ੀਲੀ ਇਹ ਪੈਂਤੀ ਸੌ ਅਠੱਤੀ ਸੌ ਦੇ ਸੇਲ ਹੁੰਦੇ ਆ ਤੇ ਅਸੀਂ ਤੁਹਾਨੂੰ ਦੇ ਰਹੇ ਹਾਂ ਤਿੰਨ ਹਜ਼ਾਰ ਪ੍ਰਾਈਸ ਦੇ ਵਿੱਚ। ਤੇ ਸਾਰੇ ਸੂਟ ਬਹੁਤ ਸੋਹਣੇ, ਔਰਗੈਂਜ਼ਾ ਦੀ ਸ਼ਰਟ ਆ ਤੇ ਮਸ਼ੀਨੀ ਵਰਕ ਦੇ ਨਾਲ ਬਹੁਤ ਪਿਆਰਾ ਜਿਹਾ ਪੀਸ ਆ ਜੀ ਇਹ। ਇਹ ਹੈਗੀ ਇਹਦੀ ਕਰੇਪ ਦੀ ਸਲਵਾਰ, ਤਿੰਨ ਮੀਟਰ ਦੀ ਸਲਵਾਰ ਹੋਊਗੀ ਤੇ ਨਾਲ ਔਰਗੈਂਜ਼ਾ ਦਾ ਹੀ ਤੁਹਾਨੂੰ ਵਰਕ ਵਾਲਾ ਦੁਪੱਟਾ ਮਿਲੇਗਾ। ਡਬਲ ਸਾਈਡ ਬਹੁਤ ਪਿਆਰਾ ਵਰਕ ਆ ਤੇ ਸਾਰੇ ਦੇ ਵਿੱਚ ਬੂਟੀ ਰਹੂਗੀ। ਤੇ ਇਹਦੇ ਵਿੱਚ ਜਿਹੜਾ ਸੈਕਿੰਡ ਕਲਰ ਆ ਉਹ ਬੋਟਲ ਗ੍ਰੀਨ ਰਹੇਗਾ ਜੀ। ਦੋਨੋਂ ਹੀ ਕਲਰ ਬਹੁਤ ਸੋਹਣੇ ਆ। ਕਾਫੀ ਲੈਸ ਪ੍ਰਾਈਸ ਦੇ ਵਿੱਚ ਵੀਡੀਓ ਅੱਜ ਦੇ। ਤੇ ਨੈਕਸਟ ਤਿੰਨ ਮੀਟਰ ਦੀ ਸ਼ਰਟ ਦੇ ਨਾਲ ਆ ਜੀ ਇਹ ਵਾਲਾ ਸੂਟ। ਔਰਗੈਂਜ਼ਾ ਦੀ ਸ਼ਰਟ ਆ, ਵਰਕ ਹੀ ਬਹੁਤ ਸੋਹਣਾ, ਸਾਰਾ ਹੈਂਡ ਵਰਕ ਕੀਤਾ ਹੋਇਆ। ਜਿੰਨਾ ਵੀ ਨੀਚੇ ਡਿਜੀਟਲ ਪ੍ਰਿੰਟ ਆ ਉਹਨੂੰ ਹਾਈਲਾਈਟ ਕੀਤਾ ਹੋਇਆ। ਬਹੁਤ ਸੋਹਣੀ ਜਿਹੀ ਪ੍ਰਿੰਟਿੰਗ ਹੈ ਹੈਂਡ ਵਰਕ ਦੇ ਨਾਲ। ਨੀਚੇ ਘੇਰੇ ਤੇ ਲੇਸ ਵਰਕ ਮਿਲ ਜੇਗਾ। ਤਿੰਨ ਮੀਟਰ ਦੀ ਸ਼ਰਟ ਆ, ਪਿਓਰ ਮਸਲੀਨ ਦੀ ਸਲਵਾਰ ਹੈ ਇਸ ਦੇ ਨਾਲ। ਇੱਦਾਂ ਰਹੇਗਾ ਜੀ ਬੈਕ ਦਾ ਪ੍ਰਿੰਟ ਤੇ ਬਾਜੂ ਦਾ।
ਇਹਦੇ ਨਾਲ ਤੁਹਾਨੂੰ ਇਹ ਪਿਓਰ ਔਰਗੈਂਜ਼ਾ ਦਾ ਹੀ ਦੁਪੱਟਾ ਮਿਲ ਜਾਏਗਾ। ਠੀਕ ਹੈ ਜੀ, ਲੰਮਾ ਚੌੜਾ ਜਿਹਾ ਦੁਪੱਟਾ। ਤੇ ਇਹ ਹੈਗੀ ਇਹਦਾ ਸੈਕਿੰਡ ਕਲਰ। ਤਿੰਨ ਹਜ਼ਾਰ ਪ੍ਰਾਈਸ ਆ, ਸ਼ਿਪਿੰਗ ਚਾਰਜੇਸ ਅੱਜ ਦੀ ਵੀਡੀਓ ਦੇ ਅਲੱਗ ਤੋਂ ਰਹਿਣਗੇ ਜੀ। ਤੇ ਕਲਰ ਡਿਜ਼ਾਈਨ ਤਾਂ ਬਹੁਤ ਸੋਹਣੇ ਸੋਹਣੇ ਜਿਹੇ ਆ ਤੇ ਸਾਰੀ ਹੀ ਵੀਡੀਓ ਬ੍ਰਾਂਡਡ ਰਹੇਗੀ। ਦੇਖੋ ਜੀ suit, pure georgette, Ramtex brand, pure georgette. ਉੱਪਰੋਂ ਜਿਹੜਾ ਵਾਈਟ ਵੇਸ ਆ, ਵੇਸ ਦੇ ਨਾਲ ਦਾ ਹੀ ਇਸ ਨੂੰ ਥ੍ਰੈਡ ਵਰਕ ਕੀਤਾ ਹੋਇਆ ਤੇ ਘੇਰੇ ਤੇ ਡਿਜੀਟਲ ਪ੍ਰਿੰਟਿੰਗ ਆ, ਸਾਰੀ ਪ੍ਰਿੰਟਿੰਗ ਨੋਟ ਵਰਕ ਦੇ ਨਾਲ ਹਾਈਲਾਈਟ ਕੀਤੀ ਹੋਈ ਆ। ਇਹ ਹੈਗੀ ਆ ਜੀ ਬੈਕ ਤੇ ਇਹਦੇ ਨਾਲ ਮਸਲੀਨ ਦੀ ਸਲਵਾਰ ਆ ਤੇ ਜਾਰਜੱਟ ਦਾ ਹੀ ਦੁਪੱਟਾ। ਇਹ ਪਿਓਰ ਦਾ ਸੂਟ ਆ ਸਾਰਾ ਹੀ। ਠੀਕ ਹੈ ਜੀ, ਸਿੰਗਲ ਕਲਰ, ਸੌਫਟ ਔਰਗੈਂਜ਼ਾ ਦੇ ਉੱਪਰ ਆ, ਤਿੰਨ ਮੀਟਰ ਦੀ ਸ਼ਰਟ ਦੇ ਨਾਲ। ਸਾਰਾ ਹੀ ਜਿਹੜਾ ਫਰੰਟ ਆ ਬਹੁਤ ਪਿਆਰੀ ਬੂਟੀ ਦੇ ਨਾਲ ਵਰਕ ਹੈ ਜੀ, ਸਿੱਪੀ ਦੀ ਸਿੱਪੀ ਦਾ ਵਰਕ ਹੈ ਸਾਰੇ ਫਰੰਟ 'ਚ ਤੇ ਡਿਜੀਟਲ ਘੇਰੇ ਦੇ ਨਾਲ ਤੁਹਾਨੂੰ ਇਸ ਦਾ ਹੈਂਡ ਵਰਕ ਮਿਲ ਜਾਏਗਾ। ਬਾਜੂ ਇਹ ਰਹੇਗਾ ਜੀ ਦੁਪੱਟਾ। ਦੁਪੱਟੇ 'ਚ ਵੀ ਸਾਰੇ 'ਚ ਵਰਕ ਹੈ, ਬਹੁਤ ਸੌਫਟ ਜਿਹਾ ਔਰਗੈਂਜ਼ਾ ਦਾ ਦੁਪੱਟਾ ਤੇ ਸਿੰਗਲ ਸਿੰਗਲ ਹੋਣ ਕਰਕੇ ਸੂਟ ਸੇਲ ਕਰ ਰਹੇ ਹਾਂ ਜੀ ਇਹ ਡਿਸਕਾਊਂਟ ਤੇ। ਪੈਂਤੀ ਸੌ ਚਾਰ ਹਜ਼ਾਰ ਵਾਲੇ ਸੂਟ ਨੇ। ਰਾਮਟੈਕਸ ਬ੍ਰਾਂਡ ਦਾ ਸੂਟ ਆ, ਔਰਗੈਂਜ਼ਾ ਦੀ ਸ਼ਰਟ ਆ, ਕਲਰ ਬਹੁਤ ਸੋਹਣਾ ਹੈ, ਬਿਲਕੁਲ ਨਿਊ ਜਿਹਾ ਸ਼ੇਡ ਆ ਜੇ। ਹੈਂਡ ਤੇ ਮਸ਼ੀਨੀ ਦੋਨੋਂ ਵਰਕ ਨੇ, ਜਿਹੜਾ ਤਾਂ ਪ੍ਰਿੰਟ ਉਹਨੂੰ ਹੈਂਡ ਵਰਕ ਨਾਲ ਹਾਈਲਾਈਟ ਕੀਤਾ ਹੋਇਆ ਤੇ ਘੇਰਾ ਇਹਦਾ ਮਸ਼ੀਨ ਵਰਕ ਨਾਲ ਬਣਿਆ ਹੋਇਆ। ਸਿਲਕ ਦੀ ਸਲਵਾਰ ਆ ਜਿਹਦੇ ਨਾਲ ਪਲੇਨ ਤੇ ਦੁਪੱਟਾ ਜਿਹੜਾ ਰਹੇਗਾ ਉਹ ਚਨੌਨ ਸੌਰੀ ਔਰਗੈਂਜ਼ਾ ਦਾ ਹੀ ਰਹੇਗਾ। ਔਰਗੈਂਜ਼ਾ ਦੀ ਸ਼ਰਟ ਆ, ਔਰਗੈਂਜ਼ਾ ਦਾ ਹੀ ਦੁਪੱਟਾ। ਨੈਕਸਟ ਵਰਕ ਵਾਲੇ ਸੂਟ ਦਿੰਨੇ ਆ। ਕ੍ਰਸ਼ ਦਾ ਹੈਗਾ ਜੀ ਇਹ ਜਿਹੜਾ ਇਹਦਾ ਸਟਫ ਆ, ਆਲ ਓਵਰ ਪੰਜ ਮੀਟਰ ਬਿਲਕੁਲ ਸੌਫਟ ਕ੍ਰਸ਼ ਆ, ਰਾਮਟੈਕਸ ਬ੍ਰਾਂਡ ਦਾ। ਘੇਰਾ ਬਹੁਤ ਸੋਹਣਾ ਬਣਿਆ ਹੋਇਆ ਸੂਟ ਦਾ। ਇਹ ਜਿਹੜੇ ਕਹਿੰਦੇ ਆ ਕਿ ਸਾਨੂੰ ਪਾਰਟੀ ਵੀਅਰ ਸੂਟ ਚਾਹੀਦਾ ਤੇ ਈਜੀ ਵਾਸ਼ ਹੋਵੇ ਜੀ ਤੇ ਸੌਫਟ ਜਿਹਾ ਕੱਪੜਾ ਹੋਵੇ, ਉਹਦੇ ਵਾਸਤੇ ਬਹੁਤ ਸੋਹਣਾ ਸੂਟ ਬਣਿਆ ਹੋਇਆ ਇਹ। ਤੇ ਜਿਹੜਾ ਇਹਦਾ ਦੁਪੱਟਾ ਉਹ ਵੀ ਬਹੁਤ ਯੂਨੀਕ ਜਿਹੇ ਵਰਕ ਦੇ ਨਾਲ ਆ। ਐਦਾਂ ਸਾਰੇ ਦੇ ਵਿੱਚ ਬੂਟੀ ਰਹੂਗੀ ਤੇ ਸਾਈਡਾਂ ਤੇ ਬਹੁਤ ਬਰੀਕ ਜੀ ਬਹੁਤ ਪਿਆਰੀ ਜੀ ਵੇਲ ਆ ਤੇ ਹੈਗੇ ਨੇ ਜੀ ਪੱਲੇ। ਇਹ ਇੱਕੋ ਹੀ ਪੀਸ ਆ।
ਸਟੱਫ ਸੇਮ ਰਹੇਗਾ, ਡਿਜ਼ਾਈਨਿੰਗ ਚੇਂਜ ਹੋ ਜਾਏਗੀ, ਬ੍ਰਾਂਡ ਸੇਮ ਰਹੇਗਾ। ਪੰਜ metre all over soft crush ਦੇ ਉੱਪਰ ਗਰਲਿਸ਼ ਲੁੱਕ ਦਾ ਸੂਟ ਹੈ ਇਹ, ਕਲੀ ਸਟਾਈਲ ਦੇ ਵਿੱਚ। ਇਸ ਦੇ ਵੀ ਦੁਪੱਟੇ ਤੇ ਵਰਕ ਰਹੇਗਾ ਐਦਾਂ, ਠੀਕ ਹੈ ਜੀ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ, ਦੋਨੋਂ ਹੀ ਕਲਰ ਬਹੁਤ ਪਿਆਰੇ ਜਿਹੇ ਆ ਤੇ ਪ੍ਰਾਈਸ ਹੈਗਾ ਤਿੰਨ ਹਜ਼ਾਰ। ਨੈਕਸਟ ਦੇ ਰਹੇ ਹਾਂ ਔਰਗੈਂਜ਼ਾ ਦੀ ਸ਼ਰਟ ਆ, ਬਿਲਕੁਲ ਡਿਫਰੈਂਟ ਜਿਹੇ ਸਟਾਈਲ ਆ। ਤੁਸੀਂ ਕਿਸੇ ਨੂੰ ਗਿਫਟ ਵੀ ਦੇਣੇ ਆ ਤਾਂ ਵੀ ਬਹੁਤ ਸੋਹਣੀਆਂ ਆਈਟਮਾਂ ਨੇ ਜੀ। ਸਿਲਕ ਦੀ ਸਲਵਾਰ ਆ, ਸਾਰਾ ਹੀ ਸੂਟ ਪਰਲ ਵਰਕ ਦੇ ਨਾਲ ਹਾਈਲਾਈਟ ਆ। ਔਰਗੈਂਜ਼ਾ ਦੀ ਸ਼ਰਟ ਆ, ਔਰਗੈਂਜ਼ਾ ਦਾ ਹੀ ਦੁਪੱਟਾ, ਸਿਲਕ ਦੀ ਸਲਵਾਰ ਆ। ਬਿਲਕੁਲ ਸੌਫਟ ਔਰਗੈਂਜ਼ਾ ਤੇ ਦੇ ਰਹੇ ਆ ਜੀ। ਬਹੁਤ ਪਿਆਰਾ ਪੀਸ ਆ। ਰਾਮਟੈਕਸ ਬ੍ਰਾਂਡ ਰਹੇ, ਵੂਮਨ ਬ੍ਰਾਂਡ ਰਹੇਗਾ ਜੀ ਇਸ ਦਾ। ਕਲਰ ਹੀ ਪਹਿਲਾਂ ਤਾਂ ਬਹੁਤ ਸੋਹਣਾ ਤੇ ਸਾਰਾ ਹੀ ਆਰੀ ਵਰਕ ਦੇ ਨਾਲ ਬਣਿਆ ਹੋਇਆ ਪੀਸ ਹੈ ਇਹ। ਬੈਕ ਸਾਈਡ ਆ ਤੇ ਕਰੇਪ ਦੀ ਸਲਵਾਰ ਹੈ ਇਹਦੇ ਨਾਲ। ਜਿਹੜਾ ਦੁਪੱਟਾ ਉਹ ਵੀ ਸੌਫਟ ਔਰਗੈਂਜ਼ਾ ਤੇ ਹੀ ਰਹੇਗਾ। ਇਹ ਹੈਗਾ ਜੀ ਇਹਦਾ ਬਹੁਤ ਸੋਹਣਾ ਜਿਹਾ ਦੁਪੱਟਾ, ਸਾਰੇ ਹੀ ਦੁਪੱਟਾ ਵਰਕ ਦੇ ਨਾਲ ਆ। ਇਹ ਸਿੰਗਲ ਸਿੰਗਲ ਸੂਟ ਹੋਣ ਕਰਕੇ ਤੁਹਾਨੂੰ ਅਸੀਂ ਡਿਸਕਾਊਂਟ ਤੇ ਦੇ ਰਹੇ ਹਾਂ। ਔਰਗੈਂਜ਼ਾ ਦਾ ਸੂਟ ਹੈ, ਬਹੁਤ ਪਿਆਰਾ ਜਿਹਾ ਕਲਰ ਆ, ਵੂਮਨ ਬ੍ਰਾਂਡ ਆ ਜੀ ਇਸ ਦਾ, ਆਰੀ ਵਰਕ ਦੇ ਨਾਲ ਹਾਈਲਾਈਟ ਆ। ਐਦਾਂ ਹੀ ਸੇਮ ਪ੍ਰਿੰਟ ਇਸ ਦੀ ਬੈਕ ਤੇ ਹੋਏਗਾ। ਔਰਗੈਂਜ਼ਾ ਦੀ ਸ਼ਰਟ ਆ ਤੇ ਕਰੇਪ ਦੀ ਸਲਵਾਰ ਆ ਜੀ ਤੇ ਪ੍ਰਿੰਟਡ ਦੁਪੱਟਾ ਮਿਲ ਜਾਏਗਾ ਔਰਗੈਂਜ਼ਾ ਦੇ ਵਿੱਚ। ਐਦਾਂ ਦੁਪੱਟਾ ਵੀ ਤੁਹਾਨੂੰ ਵਰਕ ਮਿਲੇਗਾ। ਇਹਦੇ ਵਿੱਚ ਇਹ ਸੈਕਿੰਡ ਕਲਰ ਆ ਮਹਿੰਦੀ। ਇਹ ਸੂਟ ਵੀ ਬਹੁਤ ਸੋਹਣਾ ਹੈ, ਸਟਿਚਿੰਗ ਤੋਂ ਬਾਅਦ ਹੋਰ ਵੀ ਲੁੱਕ ਸੋਹਣੀ ਆਣੀ ਆ। ਐਦਾਂ ਬਣੇਗਾ ਜੀ। ਬਹੁਤ ਪਿਆਰਾ ਕਰੀਮ ਕਲਰ ਦਾ ਸੂਟ ਹੈ ਇਹ ਤੇ ਵਰਕ ਹੀ ਬਹੁਤ ਸੋਹਣਾ, ਡੋਰੀ ਵਰਕ ਕੀਤਾ ਹੋਇਆ ਇਸ ਤੇ, ਠੀਕ ਹੈ ਜੀ। ਇਹ ਵੀ ਆਰਟੈਕਸ ਬ੍ਰਾਂਡ ਦਾ ਸੂਟ ਰਹੇਗਾ ਤੇ ਇਹਦੀਆਂ ਬਾਜੂ ਅਲੱਗ ਤੋਂ ਦਿੱਤੀਆਂ ਹੋਈਆਂ। ਸੌਫਟ ਔਰਗੈਂਜ਼ਾ ਦੀ ਸ਼ਰਟ ਆ, ਠੀਕ ਹੈ, ਤੇ ਪਿਓਰ ਦੀ ਸਲਵਾਰ ਹੈ ਜੀ ਇਹਦੇ ਨਾਲ, ਪਿਓਰ ਮੁਡਾਲ ਦੇ। ਸੌਫਟ ਔਰਗੈਂਜ਼ਾ ਦਾ ਹੀ ਇਸ ਦਾ ਦੁਪੱਟਾ ਤੇ ਦੁਪੱਟੇ ਦੇ ਵਿੱਚ ਵਰਕ ਰਹੇਗਾ।
ਸਿੰਗਲ ਪੀਸ ਹੈ, ਕੋਈ ਵੀ ਸੂਟ ਪੈਂਤੀ ਸੌ ਤੇ ਘੱਟ ਨਹੀਂ ਹੈਗਾ ਜਿਹੜੀ ਅੱਜ ਦੀ ਵੀਡੀਓ ਦਿਖਾਈ ਆ, ਪਰ ਅਸੀਂ ਤੁਹਾਨੂੰ ਤਿੰਨ ਹਜ਼ਾਰ ਦੇ ਵਿੱਚ ਦੇ ਰਹੇ ਹਾਂ। ਪੈਂਤੀ ਸੌ ਪਲੱਸ ਵਾਲੇ ਸੂਟ ਨੇ ਜੀ ਸਾਰੇ। ਦੇਖੋ ਸੂਟ ਦੀ ਲੁੱਕ ਦੇਖੋ, ਬਹੁਤ ਸੋਹਣਾ ਸੂਟ ਆ, ਪਿਓਰ ਜਾਰਜੱਟ ਦੇ ਉੱਪਰ ਤੇ ਸਾਰਾ ਹੀ ਹਾਈਲਾਈਟ ਘੇਰਾ, ਬਹੁਤ ਪਿਆਰਾ ਘੇਰਾ ਬਣਿਆ ਹੋਇਆ। ਠੀਕ ਹੈ, ਪਿਓਰ ਮਸਲੀਨ ਦੀ ਸਲਵਾਰ ਆ, ਪਿਓਰ ਜਾਰਜੱਟ ਦੀ ਸ਼ਰਟ ਆ। ਇਹ ਹੈਗਾ ਇਹਦਾ ਦੁਪੱਟਾ। ਠੀਕ ਹੈ ਜੀ, ਦੁਪੱਟਾ ਵੀ ਜਾਰਜੱਟ ਦਾ, ਸੂਟ ਹੀ ਬਹੁਤ ਸੋਹਣਾ ਹੈ। ਤੇ ਪ੍ਰਾਈਸ ਹੈਗਾ ਇਹ ਅੱਜ ਦੀ ਸਾਰੀ ਵੀਡੀਓ ਦਾ ਤਿੰਨ ਹਜ਼ਾਰ ਤੇ ਸ਼ਿਪਿੰਗ ਚਾਰਜੇਸ ਅਲੱਗ ਤੋਂ ਨੇ ਜੀ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੇ ਡਿਸਕਾਊਂਟ ਵਾਲੇ ਸੂਟ ਪਸੰਦ ਆਏ ਹੋਣਗੇ। ਤੁਹਾਡੇ ਕਮੈਂਟਾਂ ਦੀ ਵੇਟ ਕਰਾਂਗੇ। ਵੀਡੀਓ ਦੇਖਣ ਲਈ thank you ਜੀ, ਬਹੁਤ ਸਾਰਾ ਪਿਆਰ ਦੇਣ ਲਈ ਵੀ thank you so much.